ਕੀ ਕੀ ਕੰਮ ਹੋ ਗਿਆ ਹੁਣ ਤੱਕ?
ਧਰਮਪੁਰੇ ਨਾਲੇ ਦਾ ਹੋਇਆ ਵਾ ਨੌ ਕਰੋੜ ਅੜਤਾਲੀ ਹਜ਼ਾਰ ਦਾ ਜਿਹੜਾ ਇਹ ਟੈਂਡਰ ਪਾਸ ਹੋ ਕੇ, ਜਿਵੇਂ ਪਿਛਲਾ ਨਾਲਾ ਛੱਤਿਆ ਗਿਆ ਵਾ, ਉਸੇ ਤਰ੍ਹਾਂ ਹੀ ਇਹ ਨਾਲਾ ਛੱਤ ਕੇ ਇਹਦੇ ਉੱਤੇ ਵੈਂਡਿੰਗ ਜ਼ੋਨ ਦੀਆਂ ਬਣ ਜਾਣੀਆਂ। ਤੁਹਾਨੂੰ ਇਸ ਹਲਕੇ ਦੇ ਵਿੱਚ ਕੋਈ ਰੇਹੜੀ ਨਹੀਂ ਸੜਕ ਦੇ ਉੱਤੇ ਦਿਖੂਗੀ। ਸਾਰਾ ਟੋਟਲ ਟ੍ਰੈਫਿਕ ਦਾ ਵੀ ਹੱਲ ਹੋਊਗਾ ਔਰ ਲੋਕਾਂ ਦਾ ਬਹੁਤ ਵੱਡੀ ਰਾਹਤ ਮਿਲੂਗੀ। ਕਮਿਸ਼ਨਰ ਸਾਹਿਬ ਆਪ ਆ ਕੇ ਅੱਜ ਇੱਥੇ ਵਿਜ਼ਿਟ ਕਰ ਰਹੇ ਆ। ਸਾਰੇ ਕੰਮ ਨੂੰ ਦੇਖਦੇ ਹੋਏ ਇੱਧਰਲਾ ਵੀ ਨਾਲਾ ਜਿਹੜਾ ਇਹਦਾ ਵੀ ਨਵਾਂ ਬਣਾ ਕੇ, ਪਰ ਜਿੰਨਾ ਪੈਸੇ ਲੱਗਣੇ ਆ, ਇੱਕ ਇੱਕ ਕੰਮ ਹੋਣਾ ਵਾ। ਹੁਣ ਜਿਵੇਂ ਨਸ਼ੇ ਦੇ ਵਿਰੁੱਧ ਹੋ ਰਿਹਾ ਯੁੱਧ ਨਸ਼ੇ ਵਿਰੁੱਧ, ਉਦਾਂ ਹੀ ਅੱਜ ਵਿਕਾਸ ਦੀ ਜਿਹੜੀ ਲੜੀ ਆ, ਰਾਕਟ ਦੀ ਸਪੀਡ ਦੇ ਨਾਲ ਕੰਮ ਹੋਊ। ਧਰਮਪੁਰੇ ਨਾਲੇ ਦਾ ਹੋਇਆ ਵਾ ਨੌ ਕਰੋੜ ਅੜਤਾਲੀ ਹਜ਼ਾਰ ਦਾ ਜਿਹੜਾ ਇਹ ਟੈਂਡਰ ਪਾਸ ਹੋ ਕੇ, ਜਿਵੇਂ ਪਿਛਲਾ ਨਾਲਾ ਛੱਤਿਆ ਗਿਆ ਵਾ, ਉਸੇ ਤਰ੍ਹਾਂ ਹੀ ਇਹ ਨਾਲਾ ਛੱਤ ਕੇ ਇਹਦੇ ਉੱਤੇ ਵੈਂਡਿੰਗ ਜ਼ੋਨ ਦੀਆਂ ਬਣ ਜਾਣੀਆਂ। ਤੁਹਾਨੂੰ ਇਸ ਹਲਕੇ ਦੇ ਵਿੱਚ ਕੋਈ ਰੇਹੜੀ ਨਹੀਂ ਸੜਕ ਦੇ ਉੱਤੇ ਦਿਖੂਗੀ। ਸਾਰਾ ਟੋਟਲ ਟ੍ਰੈਫਿਕ ਦਾ ਵੀ ਹੱਲ ਹੋਊਗਾ ਔਰ ਲੋਕਾਂ ਦਾ ਬਹੁਤ ਵੱਡੀ ਰਾਹਤ ਮਿਲੂਗੀ। ਕਮਿਸ਼ਨਰ ਸਾਹਿਬ ਆਪ ਆ ਕੇ ਅੱਜ ਇੱਥੇ ਵਿਜ਼ਿਟ ਕਰ ਰਹੇ ਆ। ਸਾਰੇ ਕੰਮ ਨੂੰ ਦੇਖਦੇ ਹੋਏ ਇੱਧਰਲਾ ਵੀ ਨਾਲਾ ਜਿਹੜਾ ਇਹਦਾ ਵੀ ਨਵਾਂ ਬਣਾ ਕੇ, ਪਰ ਜਿੰਨਾ ਪੈਸੇ ਲੱਗਣੇ ਆ, ਇੱਕ ਇੱਕ ਕੰਮ ਹੋਣਾ ਵਾ। ਹੁਣ ਜਿਵੇਂ ਨਸ਼ੇ ਦੇ ਵਿਰੁੱਧ ਹੋ ਰਿਹਾ ਯੁੱਧ ਨਸ਼ੇ ਵਿਰੁੱਧ, ਉਦਾਂ ਹੀ ਅੱਜ ਵਿਕਾਸ ਦੀ ਜਿਹੜੀ ਲੜੀ ਆ, ਰਾਕਟ ਦੀ ਸਪੀਡ ਦੇ ਨਾਲ ਕੰਮ ਹੋਊਗਾ ਲੁਧਿਆਣੇ ਸ਼ਹਿਰ 'ਚ, ਪੰਜਾਬ ਦੇ ਵਿੱਚ।
ਸਾਹਿਬ, ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਉੱਥੇ ਮਹੱਲੇ ਨਿਹਾਰ ਬਦਲ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਰੇ ਸਾਡੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਆਪਣੇ ਇਸ ਕੰਮ ਦਾ ਵਜਨ ਲੈ ਕੇ ਕੰਮ ਕਰਦੇ ਆ। ਸਾਰੇ ਇਹਨਾਂ ਦੇ ਥੱਲੇ ਜਿਹੜੇ ਅਫਸਰ ਆ, ਜਦੋਂ ਅਫਸਰ ਆਪਣੇ ਸਿਰਦਰਦੀ ਲੈ ਕੇ ਕੰਮ ਕਰਦਾ ਵਾ, ਉਦੋਂ ਵਿਧਾਇਕ ਵੀ ਨਾਲ ਜੁੜ ਜਾਂਦਾ ਵਾ, ਫਿਰ ਆਪਣੇ ਆਪ ਵਿਕਾਸ ਹੁੰਦਾ ਵਾ। ਇਸ ਕਰਕੇ ਜਦੋਂ ਅਫਸਰ ਦੀ ਨੀਅਤ ਆ ਕੰਮ ਕਰਨ ਦੀ, ਸਾਡੇ ਕਮਿਸ਼ਨਰ ਕਾਰਪੋਰੇਸ਼ਨ ਅਦਿੱਤਿਆ ਜੀ ਇੰਨਾ ਵਧੀਆ ਕੰਮ ਕਰ ਰਹੇ ਆ ਸਾਡੇ। ਦੇਖੋ ਹੁਣ ਮੇਰੇ ਹਲਕੇ ਚ ਲਾ ਲਓ, ਨਾਰਥ ਚ ਲਾ ਲਓ, ਭੋਲਾ ਜੀ ਦੇ ਲਾ ਲਓ, ਸਿੱਧੂ ਜੀ ਦੇ ਲਾ ਲਓ, ਮੈਡਮ ਛੀਨਾ ਦੇ ਲਾ ਲਓ, ਸ਼ਹਿਰ ਦੀਆਂ ਜਿੰਨੀਆਂ ਕੌਂਸਟੀਚੁਐਂਸੀਆਂ ਨੇ ਆਪ ਕਮਿਸ਼ਨਰ ਸਾਹਿਬ ਵਿਜ਼ਿਟ ਕਰਕੇ ਆਪ ਦੇਖਦੇ ਆ। ਫਿਰ ਜਿਹੜੀ ਜਿਹੜੀ ਕਮੀ ਆ ਨਾਲ ਅਫਸਰਾਂ ਨੂੰ ਵੀ ਦੱਸਦੇ ਆ, ਨਾਲ ਠੇਕੇਦਾਰਾਂ ਨੂੰ ਵੀ ਦੱਸਦੇ ਆ।
ਵਿਧਾਇਕ ਸਾਹਿਬ, ਬਰਸਾਤਾਂ ਦਾ ਮੌਸਮ ਆ ਰਿਹਾ, ਉਸ ਨੂੰ ਲੈ ਕੇ ਕੀ ਪ੍ਰਸ਼ਾਸਨ?
ਇਹ ਉਹਦਾ ਹੀ ਉਹਦਾ ਹੀ ਇੱਕ ਹਿੱਸਾ ਵਾ। ਬਰਸਾਤਾਂ ਕਰਕੇ ਹੀ ਅੱਜ ਢੋਕਾ ਮਹੱਲੇ 'ਚ ਤਾਂ ਮੈਂ ਕਦੇ ਕੋਈ ਕਮਿਸ਼ਨਰ ਨਹੀਂ ਘੁੰਮਦਾ ਦੇਖਿਆ। ਇਹ ਤਾਂ ਹੀ ਆ ਰਹੇ ਆ, ਇਹਨਾਂ ਨੂੰ ਪਤਾ ਵਾ ਵੀ ਜਿਹੜੀ ਜਿਹੜੀ ਸਮੱਸਿਆ ਹੈਗੀ ਆ, ਉਹ ਸਮੱਸਿਆ ਨੂੰ ਮੈਂ ਆਪਣੀ ਆਪ ਨੌਲੇਜ 'ਚ ਲਿਆ ਕੇ ਅੱਗੇ ਉਹ ਅਫਸਰਾਂ ਦੀਆਂ ਡਿਊਟੀਆਂ ਲਾ ਕੇ ਲੋਕਾਂ ਨੂੰ ਕੋਈ ਤੰਗੀ ਨਾ ਆਵੇ, ਉਹਦੇ ਲਈ ਇਹ ਪ੍ਰੋਜੈਕਟ ਦਾ ਪਹਿਲਾਂ ਹੀ ਦੇਖ ਕੇ ਉਹਨੂੰ ਸਟਾਰਟ ਕਰਾ ਰਹੇ ਆ।
ਵਿਧਾਇਕ ਸਾਹਿਬ, ਕਿੰਨੀ ਦੇਰ ਤੱਕ ਬਣ ਜਾਏਗਾ ਇਹ ਜਿਹੜਾ ਪ੍ਰੋਜੈਕਟ?
ਇਹ ਹੁਣ ਆ ਜਿਹੜਾ ਇਹ ਨਾਲਾ, ਇਹ ਤਿੰਨ ਮਹੀਨੇ ਦੇ ਅੰਦਰ ਅੰਦਰ ਸਾਡੇ ਬਣ ਜੂਗਾ। ਤੇ ਜਿਹੜਾ ਇੱਧਰ ਆ, ਇਹਦਾ ਹੁਣ ਅੱਜ ਡਰਾਇੰਗ ਕਰਕੇ ਜਿਵੇਂ ਠੀਕ ਲੱਗੂਗਾ, ਜੋ ਆਪਾਂ ਨੂੰ ਕਹੂਗੇ ਇੰਜੀਨੀਅਰ, ਉਸੇ ਤਰ੍ਹਾਂ ਹੀ ਇਹ ਨਵਾਂ ਵੀ ਬਣਾ ਕੇ ਇਹਨੂੰ ਵੀ ਛੱਤ ਦੇਣਾ।
ਵਿਧਾਇਕ ਸਾਹਿਬ, ਪਿਛਲੀ ਸਰਕਾਰਾਂ ਦੇ ਵਿੱਚ ਕਿਤੇ ਵੀ ਇੱਦਾਂ ਵਿਧਾਇਕ ਨੂੰ ਕਿਤੇ ਮਹੱਲੇ 'ਚ ਜਾ ਕੇ ਨਹੀਂ ਦੇਖਿਆ, ਨਾ ਕਮਿਸ਼ਨਰ ਦੇਖਿਆ, ਕਿ ਇਹ ਮਹੱਲੇਦਾਰ ਵਾਲੇ ਕਹਿੰਦੇ ਆ ਕਿ ਇੱਦਾਂ ਵਿਧਾਇਕ ਸਾਨੂੰ ਅਗਲੇ ਪੰਜ ਸਾਲ ਵੀ ਮਿਲਣਾ ਚਾਹੀਦਾ।
ਦੇਖੋ, ਕੰਮ ਕਰਨਾ ਚਾਹੀਦਾ। ਜੇ ਲੋਕ ਤੁਹਾਨੂੰ ਆਪਣੀ ਮੱਤ ਦਾ ਦਾਨ ਦਿੰਦੇ ਆ, ਲੋਕਾਂ ਤੋਂ ਆਪਾਂ ਦਾਨ ਲੈਂਦੇ ਆ, ਜੇ ਇਹਨਾਂ ਦੇ ਕੰਮ ਦੇ ਵਿੱਚ ਇੰਟਰਸਟ ਨਹੀਂ ਰੱਖਾਂਗੇ, ਫਿਰ ਅਗਲੀ ਵਾਰ ਸਾਨੂੰ ਵੀ ਜਿਵੇਂ ਪਹਿਲਿਆਂ ਨੂੰ ਬਿਠਾਇਆ, ਸਾਨੂੰ ਵੀ ਬਿਠਾ ਦੂਗੇ। ਹੁਣ ਕੰਮ ਦੀ ਕਦਰ ਆ, ਚੰਮ ਦੀ ਕਦਰ ਨਹੀਂ। ਅੱਗੇ ਚੰਮ ਨੂੰ ਇਹ ਦੇਖਦੇ ਸੀ ਵੀ ਫਲਾਣਾ ਬੰਦਾ ਵਾ, ਇਹ ਆ ਜਾਊਗਾ ਪੌਣੇ ਪੰਜ ਸਾਲ ਬਾਅਦ, ਫਿਰ ਵੋਟਾਂ ਪਾ ਦਾਂਗੇ। ਹੁਣ ਬੱਚੇ ਜਿਹੜੇ ਆ, ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਸਮਝਦਾਰ ਆ ਔਰ ਇੰਟੈਲੀਜੈਂਟ ਆ। ਉਹਨਾਂ ਨੂੰ ਪਤਾ ਵੀ ਕਿਹੜਾ ਸਾਡੇ ਭਵਿੱਖ ਲਈ ਵਧੀਆ ਕੰਮ ਕਰ ਰਿਹਾ, ਕਿਹੜਾ ਸਾਨੂੰ ਸਾਫ਼ ਸੁਥਰੀ ਆਪਣੇ ਇਲਾਕੇ ਦੀ ਜਗ੍ਹਾ ਦੇ ਰਿਹਾ। ਉਹ ਅੱਜ ਕੱਲ੍ਹ ਦੀ ਜਿਹੜੀ ਸਾਡੀ ਪੀੜ੍ਹੀ ਆ, ਉਹ ਸਾਰਾ ਜਾਣਦੀ ਆ। ਨਾਲੇ ਵਿਧਾਇਕ ਦਾ ਕੰਮ ਆ ਕੰਮ ਕਰਨਾ, ਕਿਉਂਕਿ ਵਿਧਾਇਕ ਚੁਣਦੇ ਹੀ ਲੋਕ ਤਾਂ ਨੇ, ਇਹ ਮਤ ਦਾ ਦਾਨ ਦੇ ਕੇ ਚੁਣਦੇ ਆ। ਜਦੋਂ ਅਸੀਂ ਦਾਨ ਲੈ ਲੈਂਦੇ ਆ, ਫਿਰ ਸਾਡਾ ਵੀ ਕੋਈ ਧਰਮ ਤੇ ਕਰਮ ਬਣਦਾ, ਅਸੀਂ ਲੋਕਾਂ ਦੇ ਕੰਮ ਕਰੀਏ।
ਜੀ।
ਦੇਖੋ, ਅ, ਸਭ ਤੋਂ ਇੰਪੋਰਟੈਂਟ ਹੈ ਆਪਣੇ ਜਿਹੜੇ ਐਮਐਲਏ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਪ੍ਰੋਜੈਕਟ ਸੀਗਾ, ਇਹ ਬਹੁਤ ਲੋਕ ਪਰੇਸ਼ਾਨ ਹੁੰਦੇ ਸੀਗੇ ਕਿ ਇਹ ਟੋਕਾ ਮੁਹੱਲਾ, ਇੰਨੀ ਆਬਾਦੀ ਰਹਿੰਦੀ ਹੈ, ਸੰਘਣੀ ਆਬਾਦੀ ਹੈ। ਲੇਕਿਨ ਸਰ ਨੇ ਜਿੱਦਾਂ ਇਨੀਸ਼ੀਏਟਿਵ ਲਿਆ ਹੈ ਨਾ ਕਿ ਇਹ ਵੈਰੀ ਬਹੁਤ ਹੀ ਕਮੈਂਡੇਬਲ ਹੈ, ਕਿਉਂਕਿ ਇੰਨੇ ਸਾਲਾਂ ਤੋਂ ਚੱਲੀ ਆ ਰਿਹਾ ਸੀਗਾ, ਓਪਨ ਨਾਲਾ ਸੀਗਾ, ਲੇਕਿਨ ਸਰ ਨੇ ਇੱਕ ਮੁਹਿੰਮ ਚਲਾਈ ਕਿ ਇਹ ਸਾਰਾ ਛੱਤਣਾ ਹੈ, ਮੈਨੇ ਇਸ ਕੇ ਉੱਪਰ ਵੈਂਡਿੰਗ ਜ਼ੋਨ ਬਣਾਣੀ ਹੈ। ਔਰ ਇੱਕ ਹੋਰ ਇਹ ਜਿਹੜਾ ਨਾਲਾ ਇਧਰ ਪਿੱਛੋਂ ਜਾ ਰਿਹਾ, ਇਹ ਵੀ ਅਸੀਂ ਪ੍ਰਪੋਜ਼ਲ ਲੈ ਕੇ ਚੱਲ ਰਹੇ ਕਿ ਇਹਨੂੰ ਵੀ ਛੱਤਾਂਗੇ। ਇਸ ਤੋਂ ਕਾਫੀ ਸਾਰੇ ਲੋਕਾਂ ਨੂੰ ਫਾਇਦਾ ਹੋਣਾ ਹੈ। ਤਾਂ ਇਹ ਅਗੇਨ ਸਰ ਦਾ ਇਨੀਸ਼ੀਏਟਿਵ ਹੈ ਕਿ ਆਪਾਂ ਇਤਨਾ ਵਧੀਆ ਕੰਮ ਲੋਕਾਂ ਦੇ ਲਈ ਕਰ ਰਹੇ ਹਾਂ।
ਸਰ, ਡੇ ਨਾਈਟ ਕੰਮ ਚੱਲ ਰਿਹਾ ਹੈ, ਕਿੱਦਾਂ ਸ਼ਿਫਟਿੰਗ 'ਚ ਕੰਮ ਚੱਲ ਰਿਹਾ?
ਇਹ ਅੱਜ ਸ਼ੁਰੂ ਕੀਤਾ ਹੈ ਪ੍ਰਪੋਜ਼ਲ।
ਤਿੰਨ ਮਹੀਨੇ ਦੇ ਅੰਦਰ।
ਇਹ ਤਿੰਨ ਮਹੀਨੇ ਦਾ ਟਾਈਮ ਹੈ, ਲੇਕਿਨ ਮੈਂ ਫਿਰ ਵੀ ਕੰਟਰੈਕਟਰ ਨੂੰ ਕਹੂੰਗਾ ਕਿ ਕੰਮ ਦੋ ਮਹੀਨੇ में ख़त्म करके ਪਰੇ ਕਰੇ, ਤਾਂ ਡੇ ਐਂਡ ਨਾਈਟ ਹੀ ਕੰਮ ਚੱਲੂਗਾ ਇਹਦਾ।
ਠੀਕ ਹੈ ਜੀ, thank you.